ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਸਭ ਰਾਜੀ ਖੁਸ਼ੀ, ਆਪਦੀ ਰਾਜੀ ਖੁਸ਼ੀ ਪਰਮਾਤਮਾ ਦੀ ਨੇਕ ਮੰਗਦੇ ਹਾਂ। ਤੇ ਦਿਨ ਚੜ੍ਹ ਗਿਆ ਵਾ, ਸੂਰਜ ਆ ਗਿਆ ਹੋਵੇ ਉੱਪਰ। ਤੇ ਹੁਣ ਆਪਾਂ ਪਹਿਲਾਂ ਤਾਂ ਕੱਢਦੇ ਹਾਂ ਤੋਤੇ, ਇਹ ਰਾਤ ਇੱਥੇ ਬਰਾਂਡੇ 'ਚ ਰੱਖ ਦਈ ਦੇ ਆ। ਹੁਣ ਮੈਨੂੰ ਵੇਖ ਕੇ ਰੌਲਾ ਪਾਉਣ ਡਏ ਵੀ ਸਾਨੂੰ ਚੱਕ ਤੇ ਬਾਹਰ ਕੱਢ, ਬਾਹਰ ਕੱਢ, ਬਾਹਰ ਕੱਢ। ਇਸ ਤੋਂ ਬਾਅਦ ਪਾਉਣੇ ਆਪਾਂ ਫਿਰ ਪੱਠੇ, ਕਿਉਂਕਿ ਪਹਿਲਾਂ ਗਾਵਾਂ ਗੂਵਾਂ ਚੋਈ ਦੀਆਂ। ਗਾਵਾਂ ਗੂਵਾਂ ਚੋ ਕੇ ਇਹ ਕੰਮ ਹੁੰਦਾ ਕਰਨ ਦਾ। ਹੁਣ ਤਿਆਰ ਹੋ ਕੇ ਤੇ ਚੱਲਿਆ ਸਕੂਲੇ। ਆ ਗਿਆ, ਆ ਗਿਆ, ਚੁੱਕਦਾ ਤੁਹਾਨੂੰ। ਵੇਖ ਰੌਲਾ ਪਾਉਂਦੇ ਪਏ। ਲਓ ਜੀ, ਗਾਵਾਂ ਆਪਾਂ ਵਿਚਾਰੀਆਂ ਉਡੀਕਣ ਡਈਆਂ ਗਾਵਾਂ ਆਪਾਂ ਨੂੰ। ਪਹਿਲਾਂ ਲਿਆਵਾਂ ਤੁਹਾਡੇ ਲਈ ਦਾਣਾ, ਫੇਰ ਪਾਉਣਾ ਤੁਹਾਨੂੰ ਤੂੜੀ, ਹੈਂ। ਨਾਲੇ ਲਿਆਉਣੇ ਪਾਣੀ ਦੀ ਬਾਲਟੀ। ਛੇ ਵਟਲੀਆਂ ਪਾਉਣੀਆਂ ਆਪਾਂ ਦਾਣੇ ਦੀਆਂ, ਛੇ। ਇਹ ਤਾਂ ਥੋੜ੍ਹੀਆਂ ਹੀ ਪਈਆਂ, ਪੰਜਵੀਂ ਪੰਜ ਨਾਲ ਹੀ ਭਰ ਗਿਆ ਨਾ ਬਾਲਟੀ। ਦੂਜੀਆਂ ਉਹਨੂੰ ਹੋਰ ਪਾ ਦਿਆਂਗੇ ਇੱਕ ਨੂੰ। ਹਾਂ, ਤੋਤੇ ਹੀ ਤੋਤੇ ਹੋ ਗਏ ਜੀ, ਤੋਤੇ ਹੀ ਤੋਤੇ। ਉਹਨਾਂ ਨੂੰ ਬਾਹਰ ਕੱਢਿਆ ਏ ਤੇ ਉਹ ਲੈਣ ਆਏ ਆ, ਆਂਹਦੇ ਆ ਜਾਓ। ਵਿਚਾਰੇ ਜ਼ਮਾਨਤ ਕਰਾਉਣ ਆਏ ਆ, ਪਰ ਜ਼ਮਾਨਤ ਹੋਣੀ ਨਹੀਂ ਇਹਨੇ, ਕੇਸ ਬੜਾ ਗੰਦਾ ਇਹਦੇ ਤੇ ਪਿਆ, ਪਰ ਆਏ ਤਾਂ ਬੜੇ ਜ਼ਮਾਨਤ ਕਰਾਉਣ ਆ। ਇੱਕ ਹੋਰ ਆ ਗਿਆ। ਨਿਰੇ ਆਈ ਜਾਂਦੇ, ਗੱਲਾਂ ਕਰੀ ਜਾਂਦੇ ਆ, ਵੇਖੋ, ਬਹਿੰਦੇ ਜਾਂਦੇ ਆ, ਵੇਖੋ। ਹਨਾ, ਉਹ ਵਿਚਾਰੇ ਜ਼ਮਾਨਤ ਹੋਣੀ ਨਹੀਂ ਗੀ। ਰੌਲਾ ਤਾਂ ਬਥੇਰਾ ਪਾਉਂਦੇ ਵੀ ਆ ਚੱਲੀਏ, ਆ ਚੱਲੀਏ, ਓਏ ਆ ਜਾ, ਆਏ ਆਂਦੇ। ਕਿੰਨੇ ਜਣੇ ਆਏ ਜ਼ਮਾਨਤ ਕਰਾਉਣ ਉਹਨਾਂ ਦੀ, ਹੈਂ? ਉਹ ਵਿਚਾਰਾ ਥੱਲੇ ਪਰ ਮਾਰੀ ਜਾਂਦਾ ਹੋਵੇ। ਇੱਕ ਉਹ ਉੱਥੇ ਬੈਠਾ ਟੋਕਰੀ ਦੇ, ਪਿੰਜਰੇ ਦੇ। ਇਹ ਕਿੰਨੇ ਆਏ, ਆਂਹਦੇ ਆ ਚੱਲੀਏ, ਆ ਚੱਲੀਏ ਯਾਰ, ਆ ਚੱਲੀਏ। ਓਏ, ਉਹ ਦੋਵੇਂ ਉੱਡ ਕੇ ਉਹ ਵੀ ਥੱਲੇ ਡਿੱਗਦੇ ਫਿਰਦੇ ਆ। ਉਹ ਇੱਧਰ ਕੰਧਾਂ ਤੇ ਚੜ੍ਹਦਾ ਫਿਰਦਾ। ਉਹ ਕਹਿੰਦਾ ਮੈਨੂੰ ਲੈ ਜਾਓ, ਲੈ ਜਾਓ, ਲੈ ਜਾਓ। ਪਤਾ ਨਹੀਂ ਕੀ ਸਮਝਾਉਂਦੇ ਆ। ਉੱਡ ਗਿਆ, ਉੱਡ ਗਿਆ, ਉੱਡ ਗਿਆ।
ਉਹ ਬਹਿ ਗਿਆ, ਉਹ ਬਹਿ ਗਿਆ, ਉਹ ਬਹਿ ਗਿਆ, ਉਹ ਬਹਿ ਗਿਆ, ਉਹ ਬਹਿ ਗਿਆ। ਸਾਰੇ ਬਹਿੰਦੇ ਜਾਂਦੇ ਜੀ। ਆਪਾਂ ਵੇਖਣ ਚਲੇ ਗਏ ਤੋਤੇ ਤੇ ਆ ਦਾਣਾ ਤੂੜੀ ਪਾਤੀ ਏ ਖੁਰਲੀ 'ਚ। ਹੁਣ ਇਹਨੂੰ ਲਾਉਣੇ ਆ ਤੇ ਫਿਰ ਬੰਨਾਂਗੇ ਆਪਾਂ ਡੰਗਰ ਇਹਨਾਂ ਤੇ, ਗਾਵਾਂ ਵਿਚਾਰੀਆਂ ਨੂੰ। ਉਹ ਵੇਖਣ ਡਈਆਂ ਮੇਰੇ ਮੂੰਹ ਵੱਲੇ, ਅੱਜ ਲੇਟ ਉੱਠਿਆ ਐ ਤੇ ਥੋੜ੍ਹਾ ਜਿਹਾ ਅੱਧਾ ਕੁ ਘੰਟਾ ਲੇਟ ਆ, ਨਹੀਂ ਤਾਂ 6:30, 6:45 ਪਾ ਦਈ ਦੇ ਆ। ਅੱਜ 7:15 ਹੋ ਗਏ। ਹੁਣ ਗਾਵਾਂ ਛੱਡਣੀਆਂ ਸ਼ੁਰੂ ਕਰਤੀਆਂ, ਇਹ ਆਪੇ ਆਪਦੇ ਖੁਰਲੀ ਤੇ ਪਹੁੰਚ ਜਾਣਗੀਆਂ। ਤੇ ਆਹ ਚੱਲੇ ਸਕੂਲੇ ਤੋਤੇ, ਇੱਕ ਵਾਰੀ ਮਿਲ ਮੁਲ ਕੇ ਤੋਤਿਆਂ ਨੂੰ ਵਿਚਾਰਿਆਂ ਨੂੰ ਚਲੇ ਗਏ ਆ। ਉਹ ਪਿੰਜਰੇ ਤੇ ਚੜ੍ਹ ਚੱਲਿਆ ਤੇ ਉਹ ਨਾਰ ਤੇ ਚੜ੍ਹ ਗਿਆ, ਆਂਹਦਾ ਮੈਂ ਉੱਡੂੰਗਾ। ਉਹ ਲਾਲ ਨੂੰ ਪਾ ਤੇ ਆ, ਬਾਕੀ ਉਹ ਦੋ ਡਿੰਗਦੀਆਂ ਉਹਨਾਂ ਨੂੰ ਪਾਉਣੇ ਆ। ਚੂਚਿਆਂ ਨੂੰ ਪਾਉਣ ਦਾਣਾ। ਕਿਵੇਂ ਆ ਓਏ ਮੁਰਗੇ ਸ਼ੁਰਗੇ? ਇਹ ਬੜਾ ਟੱਪਦੇ ਹੈਗੇ, ਦਾਣਾ ਪਾਉਣ ਲੱਗਿਆ ਵੇਖਿਆ ਜੇ। ਪੂਰੀਆਂ ਛਾਲਾਂ ਮਾਰਨਗੇ ਵੀ ਜਿਵੇਂ ਰਾਹ 'ਚ ਖੋਹ ਲੈਣਾ ਹੁੰਦਾ ਹੈ। ਰੱਜ ਲਓ ਹੁਣ, ਪਾਣੀ ਦੀ ਪੀਪੀ ਕੇ ਰਾਤੀਂ ਭਰ ਕੇ ਗਿਆ। ਉਹ ਦੋਵੇਂ ਇਕੱਠੀਆਂ ਹੀ ਬੈਠੀਆਂ ਅੜ ਕੇ, ਇੱਕ ਬੈਠੀ ਹੋਵੇ ਤੇ ਤਾਂ ਵੀ ਆ। ਮੈਨੂੰ ਲੱਗਦਾ ਆਪਸ ਵਿੱਚ ਬੱਚੇ ਵੰਡਣਗੀਆਂ ਜਿਹੜੇ ਨਿਕਲੇ ਦੋ ਦੋ। ਨਾ ਕੁਕੜੀ ਜੇ ਤੇ ਛੱਡਦੀ ਏ ਤੇ ਨਾ ਟਰਕੀ ਛੱਡਦੀ ਏ। ਉਹ ਆਂਹਦੀ ਮੈਂ ਬੱਚੇ ਕੱਢਣੇ, ਉਹ ਆਂਹਦੀ ਮੈਂ ਕੱਢਣੇ ਆ। ਹੁਣ ਆਪਾਂ ਲੱਗੇ ਆਂ ਜੀ ਬੱਕਰੀਆਂ ਛੱਡਣ, ਹੈਂ। ਹੁਣ ਆਵਾਂਗੇ 11-12 ਵਜੇ ਘਰੇ, ਹੈਂ। ਇੱਕ ਨੂੰ ਕੰਨੋਂ ਫੜ ਕੇ ਲਈ ਜਾਣਾ ਤੇ ਮੇਰੇ ਪਿੱਛੇ ਪਿੱਛੇ ਇਹਨਾਂ ਤੁਰੀਆਂ ਆਉਣਾ। ਆਉਂਦੀਆਂ ਨਾ ਮੇਰੇ ਮਗਰ ਮਗਰ ਸਾਰੀਆਂ, ਵੇਖੋ। ਐ ਆਉਂਦੀਆਂ ਮਗਰ ਮਗਰ, ਇੱਕ ਨੂੰ ਕੰਨੋਂ ਫੜ ਲਈਦਾ, ਬਾਕੀ ਸਭ ਪਿੱਛੇ ਪਿੱਛੇ ਲੈਨ ਬੰਨ੍ਹੀ ਆਉਂਦੀਆਂ। ਇੱਕ ਨੂੰ ਫੜਿਆ, ਫਿਰ ਆਸੇ ਪਾਸੇ ਨੂੰ ਜਾਂਦੀਆਂ। ਲਓ ਜੀ, ਪੈਲੀਆਂ ਹੈਗੀਆਂ ਵਿਹਲੀਆਂ, ਇੱਥੇ ਆਪਾਂ ਛੱਡਤੀਆਂ ਬੱਕਰੀਆਂ, ਕਿਉਂਕਿ ਅਜੇ ਕੁਛ ਬੀਜਾ ਬਿਜਾਈ ਨਹੀਂ ਹੋਈ। ਇੱਥੇ ਇਹਨਾਂ ਨੇ ਚਰਨਾ ਹੁਣ। ਵੇਖ ਕਿੱਧਰ ਨੂੰ ਪੁੱਠੇ ਬੰਨੇ ਵੜਦੀਆਂ ਜਾਂਦੀਆਂ ਜੇ। ਵੇਖ ਵੇਖ ਭੱਜਦੀਆਂ ਲੈਨ ਚ, ਵੇਖ ਜਾਂਦੀਆਂ, ਗੋਲੀ ਹੋਈਆਂ ਕਿ ਨਹੀਂ ਹੁਣ। ਖੜਨਾ ਨਹੀਂ ਹੁਣ ਇਹਨਾਂ। ਬੱਕਰੀਆਂ ਛੱਡ ਕੇ ਆ ਗਏ ਆਂ ਤੇ ਆਹ ਗੋਹਾ ਸੁੱਟਣਾ ਸੀ, ਮੈਂ ਕਿਹਾ ਵੀ ਸੁੱਟ ਹੀ ਆਈਏ, ਨਾਲੇ ਡਾਹੁਣਾ ਡੰਗਰਾਂ ਨੂੰ ਪਾਣੀ। ਹੁਣ ਬੱਠਲ ਭਰ ਲਿਆ ਤੇ ਹੁਣ ਸੁੱਟ ਕੇ ਆਉਣਾ। ਲਓ ਜੀ, ਹੁਣ ਲੱਗੇ ਆਪਾਂ ਬੱਠਲ ਭਰਨ ਗੋਹੇ ਦੇ ਤੇ ਸੁੱਟੀ ਆਉਣੇ ਰੂੜੀ ਤੇ।
ਬੱਕਰੀਆਂ ਕਰੀ ਛੱਡ ਆਇਆ, ਬਾਅਦ ਚ ਲੈ ਆਵਾਂਗੇ। ਹੁਣ ਤੇ ਫਿਰ ਉੱਥੇ ਚਰਦੀਆਂ ਰਹਿੰਦੀਆਂ। ਇੱਧਰੋਂ ਪਾਣੀ ਪੂਣੀ ਡਾਹ ਕੇ ਡੰਗਰਾਂ ਨੂੰ, ਕਈ ਵਾਰ ਬਹਿ ਵੀ ਜਾਈਦਾ। ਤੇ ਕਈ ਵਾਰ ਇਹ ਜੋ ਕਿੱਧਰ ਨਿਕਲ ਗਿਆ। ਅੱਜ ਹੀ ਯਾਰ ਛੱਡ ਕੇ ਆਇਆ ਤੇ ਪਿੰਡ 'ਚ ਵੜੀਆਂ ਫਿਰਦੀਆਂ। ਹੋਰ ਕੀ ਆ, ਮੈਂ ਤਾਂ ਘਰੇ ਗੋਹਾ ਸੁੱਟਣ ਗਿਆ ਤੇ ਗਵਾਚੀ, ਇੱਕ ਅੱਗੇ ਉੱਥੇ ਰਹਿ ਗਿਆ। ਇਹਨਾਂ ਨੇ ਅੱਜ ਮੈਨੂੰ, ਹਾਏ ਓ ਰੱਬਾ, ਇਹਨਾਂ ਨੇ ਬੜਾ ਵਖਤ ਪਾਇਆ ਓਏ, ਮਰ ਗਿਆ ਓਏ ਮੈਂ ਤਾਂ ਅੱਜ ਇਹਨਾਂ ਦੇ ਮਗਰ ਹੀ। ਚੋ ਕਦੀ ਕਿੱਧਰ ਨੂੰ, ਕਦੀ ਕਿੱਧਰ ਨੂੰ ਨਿਕਲ ਜਾਂਦੀਆਂ। ਮੇਰੇ ਮਗਰੋਂ ਹੀ ਲੈਂਦੀਆਂ, ਆਂਹਦੀਆਂ ਤੂੰ ਨਾਲ ਹੀ ਰਹਿ। ਮੈਂ ਇੱਥੇ ਛੱਡ ਕੇ ਗਿਆ ਘਰੇ ਗੋਹਾ, ਮੈਂ ਕਿਹਾ ਸੁੱਟ ਆਈਏ। ਅਜੇ ਇੱਕ ਬੱਠਲ ਸੁੱਟਿਆ ਤੇ ਦੂਜਾ ਭਰਿਆ ਤੇ ਭੈਣ ਚੋ ਹਾਂ ਨਿਕਲ ਗਈਆਂ। ਕੀ ਕਰਨਗੀਆਂ ਇਹ? ਵੀ ਤੁਸੀਂ ਚਰ ਲਓ, ਮੈਂ ਆ ਜਾਨਾ। ਘਰੇ ਮੈਂ ਪਾਣੀ ਪਿਆਉਣਾ, ਗੋਹਾ ਸੱਟਣਾ, 20 ਧੰਦੇ ਕਰਨ ਵਾਲੇ ਆ, ਤੁਹਾਡੇ ਮਗਰ ਤੁਰਿਆ ਫਿਰਾਂ, ਹੈਂ? ਤੁਸੀਂ ਤਾਂ ਆਂਹਦੀਆਂ ਸਾਡੇ ਮਗਰ ਤੁਰਿਆ ਫਿਰੇ। ਏਦਾਂ ਨਾ ਕਰਿਆ ਕਰੋ। ਚਲੋ ਉੱਥੇ ਚਰੋ। ਤੇਰਾ ਹੁਣ ਮੈਂ ਕੰਨ ਛੱਡਣਾ ਨਹੀਂਗਾ। ਬਹੁਤ ਤੁਸੀਂ ਬੁਰਾ ਹਾਲ ਕੀਤਾ। ਮਸਾਂ ਲੱਭ ਕੇ ਲਿਆਇਆ ਪਿੰਡ ਚੋਂ, ਵਾਹਵਾ ਕਿਸੇ ਨੇ ਸੁਨੇਹਾ ਦੇ ਤਾ, ਆਂਹਦਾ ਤੇਰੀਆਂ ਬੱਕਰੀਆਂ ਉੱਧਰ ਤੁਰੀਆਂ ਫਿਰਦੀਆਂ। ਭੈਣ ਚੋ ਰੂੜੀਆਂ ਧੱਕੇ ਖਾਂਦੀਆਂ ਸੀ ਪਰਲੇ ਬੰਨੇ ਪਿੰਡ ਦੇ, ਉੱਥੋਂ ਫੜ ਕੇ ਲਿਆਇਆ। ਜਿੱਦਾਂ ਲੋਕਾਂ ਨੇ ਬਲਦ ਬੰਨ੍ਹੇ ਆ ਨਾ, ਇੱਕ ਇਹ ਬੱਝਾ, ਇੱਕ ਉਹ ਬੱਝਾ, ਏਦਾਂ ਮੇਰੀ ਸਲਾਹ ਹੈ ਤੁਹਾਨੂੰ ਮੈਂ ਕਿੱਲੀ ਠੋਕ ਦੇਣੀ ਹੈ, ਕਿਉਂਕਿ ਕੰਮ ਤਾਂ ਘਰੇ ਕਰਨੇ ਹੀ ਕਰਨੇ ਆ। ਮੈਂ ਤੁਹਾਡੇ ਮਗਰ ਤੁਰਿਆ ਫਿਰਾਂ, ਤੁਸੀਂ ਚਰ ਲਓ ਇੱਥੇ। ਚੰਗੀਆਂ ਭਲੀਆਂ ਚਰਦੀਆਂ ਰਹਿੰਦੀਆਂ, ਕੁੱਤੇ ਨੇ ਭਜਾਈਆਂ ਭੈਣ ਚੋ, ਇਹਨੂੰ ਮੈਂ ਹੁਣ ਭਜਾ ਕੇ ਆਉਣਾ। ਖੜ੍ਹ ਜਾ, ਖੜ੍ਹ ਜਾ ਤੂੰ ਹੁਣ। ਹੁਣ ਉਹ ਚਰਦੀਆਂ ਪਈਆਂ। ਆਪਣਾ ਤਾਂ ਬੱਠਲ ਉੱਥੇ ਹੀ ਰਹਿ ਗਿਆ ਜੀ ਗੋਹੇ ਦਾ। ਬੱਕਰੀਆਂ ਨੇ ਨਾ ਵਖਤ ਪਾ ਤਾ, ਮੈਂ ਛੱਡ ਕੇ ਆਇਆ ਸੀ। ਇਹ ਉਹ ਪਿੰਡ ਦੇ ਬਾਹਰ ਬਾਹਰ ਮਿਲੀਆਂ ਉਹਨਾਂ ਵਿਚਾਰੀਆਂ ਸੱਚੀਆਂ, ਉਹਨਾਂ ਨੂੰ ਪੈਂਦਾ ਕੁੱਤਾ ਇੱਕ, ਕੁੱਤੇ ਤੋਂ ਡਰਦੀਆਂ ਬਹੁਤ ਨਿਕਲਦੀਆਂ। ਉਹਨਾਂ ਦੇ ਵੱਸ ਦਾ ਰੋਗ ਨਹੀਂ, ਆਂਹਦੀਆਂ ਬੂਟਾ ਸਿਆਂ ਮੇਰੇ ਕੋਲ ਰਹਿ, ਨਹੀਂ ਤਾਂ ਅਸੀਂ ਨਹੀਂ ਰਹਿਣਾ, ਅਸੀਂ ਤਾਂ ਭੱਜ ਆਉਣਾ। ਲਓ ਜੀ, ਸੁੱਟ ਕੇ ਆਈਏ ਬੱਠਲ। ਲਓ ਜੀ, ਹੁਣ ਗੋਹਾ ਲਈਏ ਸੁੱਟ ਤੇ ਬਾਅਦ ਚ ਤੁਹਾਨੂੰ ਮਿਲਦੇ ਆਂ, ਫਿਰ ਵੀਡੀਓ ਕੰਟੀਨਿਊ ਕਰਦੇ ਆਂ। ਡੰਗਰਾਂ ਨੂੰ ਪਾਣੀ ਡਾਹਵਾਂਗੇ ਫਿਰ ਆਪਾਂ। ਇੱਕ ਵਾਰੀ ਗੋਹਾ ਲਈਏ ਸੁੱਟ।
ਪੰਜ ਛੇ ਬੱਠਲ ਹੈਗੇ ਗੋਹੇ ਦੇ, ਇਹਨਾਂ ਨੂੰ ਬਿੱਲੇ ਲਾ ਲਈਏ। ਲਓ ਜੀ, ਗੋਹਾ ਲਿਆ ਹੁਣ ਸੁੱਟ, ਹੁਣ ਆਪਾਂ ਡਾਹੁਣੇ ਡੰਗਰਾਂ ਨੂੰ ਪਾਣੀ। ਚੱਲ ਨੀ, ਚੱਲ ਪਾਣੀ ਪੀ ਲਾ। ਹਾਂ। ਇੱਥੇ ਜ਼ਿਆਦਾ ਸਵਾਦ ਏ। ਚਲੋ ਡਿੱਗੀ ਤੇ। ਚਲੋ, ਚਲੋ ਪੀਓ ਲਾਈਨ ਚ। ਪੀਓ, ਪੀਓ ਪਾਣੀ। ਦੋ ਦੋ ਤਿੰਨਾਂ ਤਿੰਨਾਂ ਨੂੰ ਇਕੱਠਾ ਹੀ ਪਾਣੀ ਪਿਆ ਦੇਣਾ ਆਪਾਂ, ਏਦਾਂ ਕਰਕੇ। ਪੀ ਲਾ, ਪੀ ਲਾ, ਕਿਤੇ ਨਹੀਂ ਜਾਂਦਾ ਵੱਛਾ ਤੇਰਾ, ਪਾਣੀ ਪੀ ਲਾ। ਨੇੜੇ ਕਰਨ ਲੱਗ ਗਈ ਐ। ਪੀਓ, ਪੀਓ ਪਾਣੀ ਠੰਡਾ। ਕੀ ਹੋ ਗਿਆ ਤੈਨੂੰ, ਹੈਂ? ਪਾਣੀ ਨਹੀਂ ਪੀਣਾ? ਭੱਜਣ ਲੱਗ ਗਈ ਐ। ਆਹ ਤਿੰਨਾਂ ਡਾਹ ਤਾ, ਆਹ ਵੱਛੀ ਰਹਿ ਗਈ, ਵੱਛੇ ਨੂੰ ਰੱਖ ਤਾ। ਆਹ ਜਾਂਦੀਆਂ ਦੋ ਹੁਣ। ਹੇ! ਤੁਸੀਂ ਰਾਹ 'ਚ ਨਾ ਬਾਲਟੀ ਨੂੰ ਪੈ ਜਾਂਦੀਆਂ ਜੇ ਭੱਜ ਕੇ। ਡਿੱਗੀ ਨਹੀਂ ਦੀਂਹਦੀ ਤੁਹਾਨੂੰ। ਪੀ ਪਾਣੀ। ਮੈਂ ਜਾਂਦੀਆਂ ਕੁੱਟਾਂ ਕੜਚ ਕੜਚ। ਬਾਹਲੀ ਤੇਹ ਲੱਗੀ ਸੀ। ਡਿੱਗੀ ਵੀ ਪਾਣੀ ਵਾਲੀ ਤੁਹਾਡੀ ਸਾਫ਼ ਕਰਨ ਵਾਲੀ ਹੋ ਗਈ, ਹੈਂ। ਇੱਕ ਤਾਂ ਟੂਟੀ ਦਾ ਨਹੀਂ ਪਤਾ ਕਦੋਂ ਆਵੇ ਤੇ ਕਦੋਂ ਨਾ, ਨਹੀਂ ਤਾਂ ਡਿੱਗੀ ਸਾਫ਼ ਕਰ ਦਈਏ। ਜਿੱਦਣ ਹੀ ਕਿੰਨੀ ਵਾਰੀ ਮੈਂ ਡਿੱਗੀ ਸਾਫ਼ ਕੀਤੀ, ਫਿਰ ਦੋ ਦੋ ਦਿਨ ਟੂਟੀ ਨਹੀਂ ਆਉਂਦੀ। ਫਿਰ ਟਰੈਕਟਰ ਤੇ ਟੈਂਕੀ ਭਰ ਕੇ ਲਿਆ ਕੇ ਭਰਨੀ ਪੈਂਦੀ ਡਿੱਗੀ। ਇਹ ਬੜਾ ਰੌਲਾ, ਪਤਾ ਨਹੀਂ ਕੁਦਰਤੀ ਆ, ਜਦੋਂ ਹੀ ਆਪਾਂ ਡਿੱਗੀ ਸਾਫ਼ ਕੀਤੀ ਆ, ਉਦੋਂ ਹੀ ਟੂਟੀ ਆਈ। ਲਓ, ਸਬਜ਼ੀਆਂ ਵਾਲੇ ਆ ਗਏ, ਭਿੰਡੀਆਂ, ਤੋਰੀਆਂ, ਕਰੇਲੇ, ਟਮਾਟਰ, ਜਿੰਨੇ ਲੈਣੇ ਆ ਜਾਊਗਾ। ਹੁਣ ਬਸ ਕਰੋ, ਰੌਲਾ ਹੀ ਮਰੀ ਜਾਣਾ। ਲਓ ਜੀ, ਆਹ ਕੱਲੀ ਵੱਛੀ ਰਹਿ ਗਈ ਆ। ਵੱਛੇ ਨੂੰ ਅੱਗੇ ਬਾਲਟੀ ਧਰਤੀ ਸੀ, ਇਹਨਾਂ ਨੂੰ ਨਾ ਅੰਦਰ ਕਰਨਾ ਬਸ। ਗਾਂ ਨੇ ਪੀ ਲਿਆ ਮੈਨੂੰ ਲੱਗਦਾ। ਗੋਰੀ, ਪੀ ਲਿਆ ਪਾਣੀ? ਚੱਲ ਫਿਰ ਚੱਲੀਏ। ਲਓ ਜੀ, ਹੁਣ ਪੰਮੇ ਨੇ ਕਰਤਾ ਸੀ ਫੋਨ, ਕਹਿੰਦਾ ਗਾਵਾਂ ਵਾਲੇ ਆ ਗਏ ਆ। ਹੁਣ ਅਸੀਂ ਆਹ ਡੰਡੇ ਲੈ ਲਏ ਆ ਤੇ ਗਾਵਾਂ ਵਾਲਿਆਂ ਨੂੰ ਕੁੱਟਣ ਚੱਲੇ ਆ, ਕਿਉਂਕਿ ਆਪਣੀ ਪੈਲੀ 'ਚ ਵੜੇ ਖੜੇ ਆ। ਇਹਨਾਂ ਨੂੰ ਨਾ ਚਾੜਾ ਛਕਾ ਕੇ ਆਉਣੇ ਆ। ਕਿਹਨੂੰ ਪੁੱਛਿਆ ਈ ਆ? ਕਿਹਨੂੰ ਪੁੱਛਿਆ ਈ, ਇਹ ਦੱਸ ਫੇਰ। ਤੈਨੂੰ ਪਤਾ ਨਹੀਂ ਗਾ? ਦੇ ਗਏ ਜੇ।
ਨਹੀਂ ਬਾਈ ਯਾਰ, ਆਪਾਂ ਪਹਿਲੇ
ਕੱਢ ਇਹਨਾਂ ਨੂੰ, ਫਿਰ ਕੱਢ ਇੱਥੋਂ। ਪਰਲੇ ਬੰਨੇ ਲੈ ਜਾਓ, ਪਰੇ ਲੈ ਜਾ। ਮੈਂ ਮਾਰਨਾ ਨੇ ਉਹਨੇ, ਕਹੋਗੇ ਗਰੀਬਾਂ ਨੂੰ ਮਾਰਦੇ ਆ। ਚਲੋ, ਕੱਢੋ।
میں کی تماشا بنایا سارا کڑی آ، جو بوٹا سڑک تے، جو ਬੂਟਾ ایہناں نے چھڈدے ای نہیں گے۔ چپ۔
تیرے ہی کھوا گئی جد توں میرے۔
ہاں، امرود تے اوہ دن ساہن نہیں چھڈ گیا، اوہ تریا پھردا۔
ہاں، اک ساہن چھڈ گیا۔
ہیں۔
اوہ وی چینی نوں کر لا ایہناں دے نال، بائی نوں کر لیا نوں کہہ۔ اوہدے سارے گرپریت دے پٹھے کھا
میں چین نوں فون کراں؟
اوہنوں گرپریت۔
کدی کوئی چھڈ جاندے ڈنگر، کدی کوئی چھڈ جاندے، جیہڑا ایڈا ساہن چھڈ پنڈ چ۔ کڈھ لے ایہناں نوں پار، چنگے رہو گے۔ میں کہندا ہن توں پار کڈھ لے بس ایتھوں۔ تے جیہڑے راہ چ بوٹے مچھدے جے۔ چل آ میرے نال، تینوں میں امرود وکھاواں، ترے جاندے۔ آ ایدھر۔
آئیں ایدھر اج آئے، اج توں۔
اودوں جیہڑا آؤندا اوہی کہہ دیندا میں اج آیا یار پمیا۔ اودن اوہناں نوں پچھیا، اوہ آہندا اج آیا، جیہڑا آؤندا اج آیا۔
نہیں، نہیں، پچھ لو کالونی۔
ہن کوئی پیار دا مل نہیں۔ نہیں، پیار دا مل کوئی نہیں گا۔ فیر کڈھ لو ہن۔ کی ہیگا پیار دا مل کوئی؟
نہیں، ایتھے ویہلا تے ہیگا یار۔ تے کوئی اجاڑ تاں کردے نہیں اے۔ جاڑ تک وی تھوڑا کوئی اجاڑ کرنے آ۔ آ نال
تے ایہناں نے نا مینوں غصہ چڑھا دینا۔ ایہناں نے نا فیر کہہ دینا وی غریباں نال ایہہ کیتی آ۔ لے جاؤ، لے جاؤ یار تسیں نا، میں ایویں ماڑا نہیں تہانوں آکھنا۔ ایہہ تاں کہنا نہیں وی ساڈی غلطی آ، اگلے دے امرود مچھ تے اگلے دا کچھ کرتا، ہیں۔ ایہہ نہیں ایہناں نے سوچنا وی ایہہ کوئی کچھ کرتا اے۔ تے ایہناں نے نا آپدیاں غلطیاں وی غریب نوں مارتا، غریب نوں مارتا بس۔
بس تسیں پار چرا لو۔
پرلے بنے لے جا۔
دن رات کھیتاں رہنے، میری گل سن لے۔
ہاں۔
دن رات کھیتاں رہنے آں۔
ہاں۔
کھیتاں چ رہنے آں، کوئی دن رات کتے اجاڑا تھوڑا کراؤنے، ویہلا واہن چورنے آں۔
یار کیوں نہیں اجاڑا کراؤندے یار؟ ڈنگر دے توں منہ تے چھکیاں چڑھائیاں۔ نہیں، توں جھاجراں ای لائیاں۔ ہیں؟ جھاجراں ای ایتھے لائیاں۔
نہیں، آ ویہلا واہن ہیگا ایتھے۔
او یار ویہلا، تسیں کسے سڑکے ای آؤں گے نا۔
ہیں؟
سڑک تے آؤندے جے نا۔
سدھی سڑک آ ہوندے آ یار، واہن چ واڑیاں۔
تے سڑک تے بوٹے نہیں لگے؟
کیہڑے تے؟
آ سڑکاں تے۔
اوہ پھاٹک کول تاں پائیاں گیا تے بوٹے تے اگے تاں لے ای نہیں گئے سڑک تے آ پکی تھانوں۔
تے جے میں تینوں اوتھے نال نال سویاں دے بوٹے اسیں لائے، نکی خوشی والیاں وکھا داں تاں فیر؟
تے یار سدھی سڑک نال سدھی تھلے ڈالیاں گئیاں، کدھر لے جائیے دس؟
جے تینوں میں وکھا داں، اوتھے وی بوٹے لائے آ۔
کتھے؟
تسیں یار چھڈدے گئے ڈنگراں تے ترے تے اینے ڈنگر ترے ترے جاندے، بوٹے مچ جاندا، دسیں۔ روک لیں گا پمیا؟
ہاں، تے امرود کنے تہاڈے کھا گیا؟
اوہ ہن ایہہ کہوگا اج میں آیا، اودن اوہ گھیرے آہندا میں آیا۔ ہن ایہناں دا کرے کی یار، دس۔
بس تسیں پار لے جاؤ۔
چاری دس یار، کدھر جائیے؟ اسیں وی غریباں ٹائم پاس کرنا ای اے۔
گھرے توڑی پاؤ، اسیں پاؤنے ای آ۔
گھرے چلے ویہلے۔
ਵਾਹਣ ਲਈ ਫਿਰਨੇ ਬਾਅਦ ਘਰੇ।
ਨਹੀਂ, ਅਸੀਂ ਤੂੜੀ ਘਰੇ ਨਹੀਂ ਪਾਉਂਦੇ ਪਏ। ਜਾ ਕੇ ਵੇਖ, ਮੈਂ ਵੀਡੀਓ ਵਿਖਾ ਦਿੰਨਾ। ਸਵੇਰੇ ਦਾਣਾ ਪਾਇਆ, ਗਤਾਵਾ ਕੀਤਾ, ਰਾਤ ਨੂੰ ਫੇਰ ਕਰਾਂਗਾ। ਤੀਜੇ ਦਿਨ ਮੈਂ ਗੱਟਾ ਲਾਉਣਾ ਦਾਣੇ ਦਾ, ਤੇ ਮੈਂ ਵੀ ਸੋਚਾਂ ਵੀ ਮੈਂ ਤਾਂ ਇੱਥੇ ਛੱਡੀ ਫਿਰਾਂ। ਨਾਲੇ ਖੁਦ ਮੇਰੀ ਜ਼ਮੀਨ ਇੱਥੇ, ਮੈਂ ਤਾਂ ਨਹੀਂ ਜ਼ਮੀਨ 'ਚ ਛੱਡਦਾ। ਹਾਂ, ਇਹ ਤਾਂ ਭਾਵੇਂ ਛੱਡਦਾ, ਮੈਂ ਤਾਂ ਡੰਗਰ ਵੀ ਨਹੀਂ ਛੱਡਦਾ। ਹਾਂ, ਮੇਰੀਆਂ ਤਾਂ ਬੱਕਰੀਆਂ ਬੱਕਰੀਆਂ ਹੈਗੀਆਂ, ਚਾਰ ਫਿਰ ਕੇ ਜਾਂਦੀਆਂ ਬਸ।
ਜਿਵੇਂ ਤੂੰ ਚਾਰ ਬੱਕਰੀਆਂ ਵੀਰ ਚਾਰਨਾ, ਐਵੇਂ ਅਸੀਂ ਗਾਵਾਂ ਚਾਰਨੇ।
ਬਸ ਤੁਸੀਂ ਪਾਰ ਚਾਰ ਲਓ ਫਿਰ, ਇੱਧਰ ਨਾ ਜਾ।
ਤੁਸੀਂ ਆਪਦੀ ਜ਼ਮੀਨ ਚਾਰੋ ਨਾ, ਇਹ ਤਾਂ ਮੇਰੇ
ਆਈਆਂ ਪੰਜ ਸੱਤ ਮੱਝਾਂ।
ਪਾਰ ਕੋਈ ਨਹੀਂ ਗਿਆ, ਸਾਡੀਆਂ ਹੀ ਨੇ ਬਸ।
ਉਹ ਪਾਰ ਕਹਿੰਦਾ ਇੱਧਰ ਚਰ, ਤੁਸੀਂ ਕਹਿੰਦੇ ਪਾਰ ਚਰੋ, ਤੇ ਕਿੱਧਰ ਜਾਈਏ?
ਤੇ ਤੂੰ ਪਾਰ ਚਾਰ ਲਈਂ ਬਸ, ਤੈਨੂੰ ਹੁਣ
ਫਿਰ ਘਰੇ ਲੈ ਜਾਓ, ਜਾਣਾ ਕਿੱਧਰ ਜੇ, ਕਿਉਂ ਵੀ ਐ? ਘਰੇ ਲੈ ਜਾਓ।
ਟਾਈਮ ਪਾਸ ਕਰਦੇ ਨੂੰ ਮੈਂ ਅਸੀਂ ਕਰਨੇ ਆ ਯਾਰ।
ਅਸੀਂ ਟਾਈਮ ਪਾਸ ਨਹੀਂ ਆਈ, ਜਾ ਕੇ ਵੇਖ, ਪੌਣਾ ਕਿੱਲਾ ਜਵਾਰ ਬੀਜੀ ਐ। ਉਹ ਤੇ ਮੇਰੀ ਜ਼ਮੀਨ ਮੈਂ ਚਾਰਨਾ ਹੈ ਕਿ ਨਹੀਂ?
ਹੈਂ?
ਆਈ ਤੂੰ ਬੱਕਰੀਆਂ, ਮੇਰੀ ਜ਼ਮੀਨ, ਮੈਂ ਤਾਂ ਚਾਰਾਂਗਾ ਹੀ।
ਚਲੋ ਤੁਹਾਡੀ ਜ਼ਮੀਨ ਹੈ। ਹਾਂ। ਕੋਈ ਤੇਰਾ ਉਜਾੜਦਾ ਨਹੀਂ?
ਤੂੰ ਆਪਦੀ ਜਾ ਕੇ ਚਾਰੀ ਜਾ।
ਕੋਈ ਉਜਾੜਦਾ ਨਹੀਂ? ਹੈਂ? ਜਾਂ ਤਾਂ ਕਹਿੰਦਾ ਮੈਂ ਫਲਾਣੀ ਜਗ੍ਹਾ ਮੇਰੀ ਜ਼ਮੀਨ ਹੈਗੀ ਤੇ ਫਲਾਣੀ।
ਤੂੰ ਜਾ ਕੇ ਮੈਨੂੰ ਉਹ ਨਹੀਂ ਦੁੱਖ, ਜਿਹੜੇ ਸੜਕ ਤੇ ਅਸੀਂ ਬੂਟੇ ਲਾਉਣੇ, ਮੈਨੂੰ ਉਹਨਾਂ ਦਾ ਦੁੱਖ ਆ ਬਸ।
ਸੜਕ ਤੇ ਤਾਂ ਸਾਨੂੰ ਪਤਾ ਸਰਕਾਰੀ ਬੂਟੇ ਲੱਗੇ ਹੋਏ ਨੇ।
ਸਰਕਾਰੀ ਨਹੀਂ ਬਾਈ, ਅਸੀਂ ਲਾਉਣੇ ਨਿੱਕੀ ਖੁਸ਼ੀ ਵਾਲੇ, ਦੱਸੀ ਆ।
ਆਹ ਕਿਹੜਾ ਸਰਕਾਰੀ ਲੱਗੇ ਨੇ, ਕਿਹੜਾ ਵੱਡੇ ਵੱਡੇ ਬੂਟੇ ਲੱਗੇ ਨੇ?
ਕੋਈ ਤੂੰ ਉਹ ਜਿਹੜੀ ਉੱਥੇ ਲਾਏ ਮਸਾਣਾ ਕੋਲ।
ਮਸਾਣਾ ਕੋਲ ਬੂਟੇ ਅਸੀਂ ਜੇ ਗਾਵਾਂ ਟਪਾਈਆਂ ਕਿਉਂ ਨਹੀਂ ਤੇ ਫਿਰ ਕਿਤੇ ਖਵਾ ਦਿੱਤੇ ਯਾਰ। ਇਹ ਟਪਾਈਆਂ ਛੱਡਣ ਸਿੱਧੀਆਂ ਵਾਹਣ ਦੇ ਵਿੱਚ ਡਾਲੀਆਂ ਨਹੀਂ ਆਈਆਂ ਲੱਗੇ।
ਇੱਥੇ ਨਾ ਗਾਵਾਂ ਛੱਡ ਕੇ, ਸੁਣ ਲਓ, ਜਿਹੜੀਆਂ ਤੁਹਾਡੀਆਂ ਹੁੰਦੀਆਂ ਬੁੱਢੀਆਂ ਗਾਵਾਂ ਨਹੀਂ ਬੁੱਢੀਆਂ।
ਤੂੰ ਸਾਡੀ ਵੀਡੀਓ ਬਣਾ ਲੈ।
ਗੱਲ ਤਾਂ ਸੁਣ ਲਾ।
ਸਾਹਣ ਵੀ ਛੱਡ ਗਏ।
ਅਸੀਂ ਨਹੀਂ ਛੱਡੀਆਂ ਗਾਵਾਂ, ਜਦੋਂ ਆਏ ਨਾਲ ਰਲ ਗਈਆਂ। ਉਹਨਾਂ ਕੀ ਕੀਤਾ, ਉੱਥੋਂ ਐਂ ਕਰਕੇ ਗਾਵਾਂ ਕੱਢ ਕੇ, ਗਾਵਾਂ ਕੱਢ ਕੇ ਪਿਛਾਂਹ ਕੇ ਤੁਰ ਗਏ, ਫੜ ਲਿਆ ਸਾਰੀਆਂ ਗਾਵਾਂ ਕਰਕੇ ਉੱਥੇ ਸੱਦਿਆ, ਬੜੇ ਕੁੱਟੇ।
ਗੱਲ ਨਾਲ ਮੈਂ ਸਹਿਮਤ ਹਾਂ।
ਬੜੇ ਕੁੱਟੇ, ਫੇਰ ਉਹ ਕਹਿਣ ਵੀ ਸਾਡੀਆਂ ਹੀ ਨੇ। ਹੁਣ ਮੇਰੀ ਗੱਲ ਸੁਣ, ਤੂੰ ਇੱਥੇ ਸਾਹਣ ਛੱਡ ਗਿਆ, ਇਹ ਕਹਿੰਦੇ ਤੁਸੀਂ ਕਹਿੰਦੇ ਸਾਹਣ ਸਾਡਾ ਹੈਗਾ ਤਾਂ ਵਾਗ ਵਾਲੇ ਦਾ ਹੀ ਹੈ।
ਸਾਡੇ ਸਾਹਣ ਦੋ ਫਿਰਦੇ ਗਏ, ਔਰ ਇੱਕ ਆਹ ਖੜਾ ਤੇ ਇੱਕ ਉਹ ਖੜਾ।
ਠੀਕ ਹੈ।
ਇੱਥੇ ਕੋਈ ਛੱਡ ਤੇ ਜਾਈਏ ਫਿਰ ਤਾਂ।
ਹੁਣ ਜੇ ਉਹ ਤੇ ਹੁਣ
ਉਹ ਇਹਦੇ ਨਾਲ ਦੇ ਸਾਡੇ ਕੋਲ ਤਾਂ ਗਾਵਾਂ ਹੀ ਹੈ ਨਹੀਂ ਆ।
ਜੇ ਉਹਨੂੰ ਅਸੀਂ ਹੈਗੇ, ਸਾਰੇ ਖਾ ਗਿਆ ਉਹਦੇ ਪੱਠੇ।
ਜੇ ਸਾਹਣ ਕਹੀਏ ਤਾਂ।
ਠੀਕ ਹੈ, ਸਾਹਣ ਵਾਗ ਵਾਲੇ ਦੇ ਹੀ ਹੈ।
ਨਹੀਂ ਗਏ।
ਉਹ ਧੀਰਾ ਦੇ, ਧੀਰੇ ਦੇ ਸਾਰੇ ਪੱਠੇ ਖਾ ਗਿਆ।
ਧੀਰੇ ਦੇ ਖਾ ਕੇ ਤੇ ਗੁਰਪ੍ਰੀਤ ਦੇ ਚੈਨ ਦੇ।
ਗੁਰਪ੍ਰੀਤ ਦੇ ਖਾ ਗਿਆ, ਚੈਨ ਦੇ ਖਾ ਗਿਆ, ਉਹਦੇ ਸੁੱਖੇ ਦੇ ਮੁੰਡੇ ਦੇ ਖਾ ਗਿਆ, ਕਿੰਨਿਆਂ ਦੇ ਤਾਂ ਪੱਠੇ ਖਾ ਗਿਆ।
ਜੋ ਅਸਾਂ ਮੱਝਾਂ ਲਈ ਫਿਰਨੇ 20-25, ਇੱਕ ਮੱਝ ਲਿਬੜੀ, ਸਾਰੀ ਮੱਝਾਂ ਲਬੇੜ ਦਿੰਦੀ ਆ। ਕੋਈ ਗਾਵਾਂ ਵਾਲਾ ਇੱਕ ਅੱਧਾ ਹੁੰਦਾ, ਸਾਰੇ ਇੱਕੋ ਰੰਗੇ ਨਹੀਂ ਹੁੰਦੇ।
ਆ ਫਿਰ ਤੂੰ ਪਾਰ ਚਰਾ ਲੈ ਇਹਨੂੰ।
ਤੂੰ ਯਾਰ ਪਾਰ ਵਾਲਾ ਇੱਧਰ ਚਾਰ ਲੈਂਦਾ, ਕਿੱਧਰ ਲੈ ਜਾਈਏ?
ਮੈਂ ਤੈਨੂੰ ਦੱਸ।
ਤੇ ਘਰੇ ਲੈ ਜਾਓ, ਮੈਂ ਤਾਂ ਇੱਕ ਹੀ ਗੱਲ ਕਰਦਾ ਦੋਵਾਂ ਚੋਂ, ਜਿਹੜੀ ਮਰਜ਼ੀ ਕਰ ਲਓ। ਕਿਉਂ ਵੀ?
ਯਾਰ ਵਿਹਲੇ ਜ਼ਿਮੀਂਦਾਰ, ਖੇਤ ਜ਼ਿਮੀਂਦਾਰ ਤਾਂ ਕੋਈ ਰੋਕਦਾ ਨਹੀਂ।
ਲਓ ਭਰਾਵਾ, ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ, ਅਸੀਂ ਚੱਲੇ ਜੇ ਆਂਹਦੇ ਇੱਥੇ ਚਾਰ ਕੇ। ਕਿਹਾ ਤਾਂ ਨਹੀਂ ਨਾ ਤੈਨੂੰ ਕੁਛ?
ਨਹੀਂ, ਨਹੀਂ, ਮੈਨੂੰ
ਹੈਂ? ਕਿਉਂ ਵੀ?
ਚੱਲ ਠੀਕ ਹੈ, ਚੰਗਾ ਯਾਰ, ਹੁਣ ਦੱਸ ਤੈਨੂੰ ਤੂੰ ਹੁਣ ਕਹਿ ਤਾ ਵੀ ਤੈਨੂੰ ਅਸੀਂ ਦੱਸ ਤਾ।
ਹੋਰ ਲੈ ਜੀ ਮੇਰਾ ਵੀਰ ਭਾ, ਇੱਧਰੋਂ ਚਾਰ ਕੇ ਪਰਲੇ ਬੰਨੇ। ਹੁਣ ਤੁਹਾਡੇ ਕੋਲ। ਲਓ ਜੀ, ਉਹਨਾਂ ਨੂੰ ਅਸੀਂ ਛੱਡ ਆਏ ਉਹ ਗਾਵਾਂ ਵਾਲਿਆਂ ਨੂੰ, ਤੇ ਆਪਦੀਆਂ ਬੱਕਰੀਆਂ ਮੈਂ ਲੈ ਚੱਲਿਆ ਹੁਣ, ਮਗਰ ਮਗਰ ਮੇਰੇ ਤੁਰੀਆਂ ਆਉਂਦੀਆਂ ਜੇ।
ਕੁੱਤਾ ਚਾਰਦਾ ਬੂਟੇ ਦੀ ਬੱਕਰੀਆਂ।
ਹਾਂ, ਕੁੱਤਾ ਮੇਰਾ ਚਾਰਦਾ ਬੱਕਰੀਆਂ, ਹੈਂ। ਉਹ ਨੇੜੇ ਨਾ ਆਵੇ, ਹੈਂ।
ਬਾਬੇ ਦੀ ਸ਼ੇਰ ਚਾਰਦਾ।
ਹਾਂ, ਇਹ ਬਹੁਤ ਸਿਆਣੀਆਂ ਨੇ, ਵੇਖੋ ਇਹਨਾਂ ਨੇ ਐਂ ਮਗਰ ਮਗਰ ਹੀ ਤੁਰੀਆਂ ਹੋਣਾ, ਨਾਲ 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 ਬੰਦੇ ਦੇ। ਕੋਈ ਮੋੜਾ ਨਹੀਂ, ਕੋਈ ਛੋੜਾ ਨਹੀਂ, ਬਸ ਘਰੇ ਜਾਵਾਂਗੇ, ਮਗਰ ਮਗਰ ਤੁਰੀਆਂ ਜਾਣਗੀਆਂ।
ਪੂਰੀਆਂ ਸਿਆਣੀਆਂ ਨੇ, ਬਸ ਆਵਾਜ਼ ਮਾਰੀਏ ਤਾਂ ਭੱਜੀਆਂ ਈ ਆਉਂਦੀਆਂ। ਹੁਣ ਕੀ ਯਾਰ, ਮੈਂ ਗਾਵਾਂ والے ਗਰੀਬ ਬੰਦਿਆਂ ਨੂੰ ਮੇਰਾ ਜੀ ਵੀ ਨਹੀਂ ਕਰਦਾ ਕੋਈ ਆਖਣ ਨੂੰ, ਜੋ ਮਿੰਨਤਾਂ ਈ ਕਰੀ ਜਾਂਦੇ ਆ। ਮੈਂ ਕਿਹਾ ਚਾਰ ਲਓ ਬਾਈ, ਕੋਈ ਚੱਕਰ ਨਹੀਂ ਗਾ, ਪਰ ਇੱਧਰ ਇੱਧਰ ਚਾਰ ਲਓ, ਜ਼ਿਆਦਾ ਨੁਕਸਾਨ। ਇਹ ਅਮਰੂਦ ਮਰਾਦ ਮਛਾ ਜਾਂਦੇ ਬਾਈ, ਬੁਰਾ ਹਾਲ ਕਰ ਦਿੰਦੇ। ਉਹ ਸਿਵਿਆਂ ਕੋਲ ਅਸੀਂ ਬੂਟੇ ਲਾਏ ਆ ਵਿਚਾਰੇ ਨਿੱਕੇ ਖੁਸ਼ੀ ਵਾਲਿਆਂ ਨਾਲ, ਉਹ ਭੈਣ ਚੋ ਉਹ ਮਛਾ ਦਿੰਦੇ, ਬਹੁਤ ਬੁਰਾ ਹਾਲ ਕਰਦੇ ਆ। ਤੁਹਾਨੂੰ ਪਤਾ ਈ ਆ ਸੜਕਾਂ ਤੇ ਜਿੰਨੇ ਬੂਟੇ ਲੱਗੇ ਆ, ਦਰਖਤਾਂ ਦੀ ਆਪਾਂ ਨੂੰ ਲੋੜ ਆ, ਦਰਖਤ ਤੇ ਕੋਈ ਛੱਡਦੇ ਨਹੀਂ ਗੇ। ਕੀ ਬੰਦਾ ਇਹਨਾਂ ਨੂੰ ਕਹਵੇ? ਅੱਗੋਂ ਹੱਥ ਜੋੜੀ ਜਾਂਦੇ ਆ, ਨਾ ਯਾਰ, ਨਾ ਯਾਰ, ਨਾ ਯਾਰ, ਅਸੀਂ ਤਾਂ 15-20 ਮਿੰਟ ਜਿੱਦ ਜੁੱਦ ਕੇ ਆ ਗਏ ਆਂ। ਹੁਣ ਆਂਹਦੇ ਇੰਨੀ ਕੁ ਥਾਂ ਤੇ ਚਾਰਾਂਗੇ ਬਾਈ, ਗਾਂਹ ਨਹੀਂ ਚਾਰਦੇ। ਤੇ ਮੈਂ ਕਿਹਾ ਅਸੀਂ ਇੱਥੇ ਵਿੱਚ ਟਾਹਲੀਆਂ ਲਾਈਆਂ, ਇਹ ਨਾ ਮੁੱਚ ਜਾਣ ਕਣਕ 'ਚ। ਛੇਤੀ ਪੀ ਲਓ ਪਾਣੀ ਤੇ ਚਲੋ ਆਪਦੇ ਵਾੜੇ 'ਚ। ਹੁਣ ਉਹਨਾਂ ਘੰਟਾ ਪਾਣੀ ਨਹੀਂ ਪੀਣਾ। ਪੀ ਲਓ, ਪੀ ਲਓ, ਪੀ ਲਓ, ਛੇਤੀ ਕਰੋ। ਉਹ ਵੱਛੀ ਵੀ ਹੁਣ ਅੰਦਰ ਕਰੀਏ, ਵਿਚਾਰੀ ਨੂੰ ਧੁੱਪ ਆ ਗਈ ਬੱਕਰੀਆਂ ਵਾਲੀ, ਵਿੱਚ ਈ ਵਾੜੇ ਦੇ ਕਰ ਦਈ ਦੀਆਂ ਇਹ ਵੱਛਾ ਤੇ ਵੱਛੀ। ਲਓ ਜੀ, ਬੱਕਰੀਆਂ ਵੀ ਲੈ ਆਂਦੀਆਂ ਆਪਾਂ ਵਾੜੇ 'ਚ ਕਰ ਤੀਆਂ ਤੇ ਵੱਛੀ ਤੇ ਵੱਛਾ ਵੀ ਅੰਦਰ ਬੰਨ੍ਹਤਾ। ਗਾਵਾਂ ਨੂੰ ਵੀ ਸਾਰੀਆਂ ਨੂੰ ਪੱਠੇ ਪੁੱਠੇ ਪਾ ਕੇ ਸਵੇਰ ਦੇ ਇਹਨਾਂ ਨੂੰ ਵੀ ਅੰਦਰ ਬੰਨ੍ਹਤਾ, ਬੈਠੀਆਂ ਹੁਣ ਗਲਾ ਮਾਲਾ ਮਾਰ ਰਹੀਆਂ। ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਸਤਿ ਸ੍ਰੀ ਅਕਾਲ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੇ। ਅੱਜ ਹੁਣ ਜਿਹੜਾ ਸਵੇਰ ਦਾ ਕਿੱਦਾਂ ਦਿਹਾੜੀ ਲੰਘੀ ਆ, ਇਹ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਤੇ ਸ਼ਾਮ ਦੀ ਫਿਰ ਵਿਖਾਵਾਂਗੇ ਕਿੱਦਾਂ ਦਿਹਾੜੀ ਲੰਘਦੀ ਐ। ਲਓ ਜੀ, ਹੁਣ ਆਪਾਂ ਲੱਗੇ ਆਂ ਪ੍ਰਸ਼ਾਦਾ ਛਕਣ ਦੁਪਹਿਰ ਦਾ। ਟਾਈਮ ਹੋ ਗਿਆ 11:30। ਕੰਮ ਧੰਦੇ ਕਰਕੇ ਹੁਣ ਪ੍ਰਸ਼ਾਦਾ ਛਕਦੇ ਆਂ। ਦਾਲ ਆ ਮਾਂਹ ਛੋਲਿਆਂ ਦੀ ਤੇ ਨਾਲ ਲੱਸੀ। ਇੱਕ ਬਾਲਟੀ ਆਪਾਂ ਲੱਸੀ ਪੀਵਾਂਗੇ। ਦੱਸਿਆ ਜੇ ਕੌਣ ਕੌਣ ਬਾਲਟੀ ਲੱਸੀ ਦੀ ਪੀਂਦਾ, ਕਮੈਂਟ ਕਰਕੇ। ਆਪਾਂ ਹੁਣ ਲੱਗੇ ਆਂ ਜੀ ਪ੍ਰਸ਼ਾਦਾ ਛਕਣ ਦੁਪਹਿਰ ਦਾ, ਨਾਲ ਕਰੇਲੇ, ਖੀਰੇ, ਛੋਲਿਆਂ ਦੀ ਦਾਲ ਤੇ ਪ੍ਰਸ਼ਾਦੇ ਤੇ ਬਾਲਟੀ ਲੱਸੀ ਦੀ। ਦੱਸਿਆ ਜੇ ਹਾਂ, ਬਾਲਟੀ ਲੱਸੀ ਦੀ ਕੌਣ ਕੌਣ ਪੀਂਦਾ ਦੁਪਹਿਰੇ? ਆਪਾਂ ਤਾਂ ਰੋਜ਼ ਪੀਂਦੇ ਆਂ ਜੀ ਬਾਲਟੀ ਲੱਸੀ ਦੀ। ਕਮੈਂਟ ਕਰਕੇ ਦੱਸਣਾ ਜ਼ਰੂਰ।